ਅੱਜ ਮੰਦਰ ਸ਼੍ਰੀ ਰਾਮ ਚੰਦਰ ਜੀ ਰਜਿਸਟਰ ਬਠਿੰਡਾ ਵੱਲੋਂ ਅੱਖਾਂ ਦਾ ਮੁਫਤ ਕੈਂਪ ਬਿਰਧ ਆਸ਼ਰਮ ਵਿੱਚ ਲਗਾਇਆ ਗਿਆ, ਜਿਸ ਵਿੱਚ ਸੈਂਕੜੇ ਲੋਕਾਂ ਦੇ ਅੱਖਾਂ ਦਾ ਚੈੱਕਅਪ ਕੀਤਾ ਅਤੇ ਜ਼ਰੂਰਤਮੰਦਾਂ ਦਾ ਅੱਖਾਂ ਦੇ ਆਪਰੇਸ਼ਨਾਂ ਲਈ ਮਰੀਜ਼ਾਂ ਦੀ ਸਿਲੈਕਸ਼ਨ ਕੀਤੀ ਗਈ।
ਇਹ ਜਿਹੜਾ ਆਪਣੇ ਕੀ ਆਪਣਾ ਭੁੱਚੋ ਵਾਲਾ ਹੋਸਪਿਟਲ, ਇਹਨਾਂ ਦਾ ਪਹਿਲਾਂ ਇੱਧਰ ਹੁੰਦਾ ਸੀ ਨਾ ਆਪਣੇ ਨਵੀਂ।
ਸਰ, ਕੀ ਨਾਮ ਤੁਹਾਡਾ?
ਜੀਵਾ ਰਾਮ ਗੋਇਲ।
ਜਿਹੜਾ ਅੱਜ ਕੈਂਪ ਬਾਰੇ ਜਾਣਕਾਰੀ ਸਾਨੂੰ।
ਕੈਂਪ ਦਾ ਜੀ ਵੈਸੇ ਆਈ ਆਪਰੇਸ਼ਨ ਕੈਂਪ ਅੱਜ ਇੱਕੀ ਤਰੀਕ ਨੂੰ ਸ਼ੁਰੂ ਕੀਤਾ ਹੈ। ਡਾਕਟਰ ਯੋਗੇਸ਼ ਬਾਂਸਲ ਤੇ ਡਾਕਟਰ ਸੁਤੰਤਰ ਗੁਪਤਾ ਜੀ ਦੀ ਅਗਵਾਈ 'ਚ ਚੱਲ ਰਿਹਾ ਕੈਂਪ, ਤੇ ਸਾਡੀ ਸਾਰੀ ਟੀਮ ਜਿਸ ਤਰ੍ਹਾਂ ਕਿ ਹਮੇਸ਼ਾ ਤੋਂ ਲੋੜਵੰਦ ਲੋਕਾਂ ਦੀ ਸਹਾਇਤਾ ਵਾਸਤੇ ਤਤਪਰ ਰਹਿੰਦੀ ਹੈ, ਤਾਂ ਅੱਜ ਉਸਨੇ ਸੋਚਿਆ ਕਿ ਇੱਕ ਆਈ ਆਪਰੇਸ਼ਨ ਕੈਂਪ ਵੀ ਲਾਇਆ ਜਾਵੇ ਤਾਂ ਕਿ ਜ਼ਰੂਰਤਮੰਦ ਲੋਕਾਂ ਦਾ ਆਈਜ਼ ਦਾ ਜੋ ਮੋਤੀਆਬਿੰਦ ਦੀ ਸ਼ਿਕਾਇਤ ਹੈ, ਉਹਦੇ ਬਾਰੇ ਇਹ ਕੈਂਪ ਹੈ। ਤਾਂ ਅੱਜ ਕੈਂਪ ਸ਼ੁਰੂ ਹੋ ਚੁੱਕਿਆ ਹੈ। ਡਾਕਟਰ ਸਾਹਿਬ ਦੇਖ ਰਹੇ ਹੈ ਕਿ ਜਿਹੜੇ ਆਪਰੇਸ਼ਨ ਦੇ ਲਾਇਕ ਪੇਸ਼ੈਂਟ ਨਿਕਲਣਗੇ, ਉਹਨਾਂ ਦੇ ਆਪਰੇਸ਼ਨ ਕੀਤੇ ਜਾਣਗੇ ਤੇ ਦੂਸਰਿਆਂ ਨੂੰ ਦਵਾਈਆਂ ਦਿੱਤੀਆਂ ਜਾਣਗੀਆਂ। ਟਰਸਟ ਮੰਦਰ ਸ਼੍ਰੀ ਰਾਮਚੰਦਰ ਜੀ ਰਜਿਸਟਰਡ ਬਠਿੰਡਾ ਹਮੇਸ਼ਾ ਹੀ ਸਮਾਜ ਸੇਵਾ ਦੇ ਕੰਮਾਂ 'ਚ ਤੇ ਧਰਮ ਦੇ ਕੰਮਾਂ 'ਚ ਅੱਗੇ ਰਹਿੰਦਾ ਹੈ। ਉਸੇ ਨੂੰ ਅੱਗੇ ਵਧਾਉਂਦੇ ਹੋਏ ਅੱਜ ਇਹ ਆਈ ਆਪਰੇਸ਼ਨ ਕੈਂਪ ਲਾਇਆ ਗਿਆ ਹੈ।
ਪ੍ਰਧਾਨ ਜੀ, ਅੱਖਾਂ ਦਾ ਪਹਿਲਾ ਕੈਂਪ ਹੈ ਕਿ ਪਹਿਲਾਂ ਲੱਗੇ?
ਅਸੀਂ ਟਰਸਟ ਮੰਦਰ ਸ਼੍ਰੀ ਰਾਮਚੰਦਰ ਜੀ ਦੀ ਤਰਫੋਂ ਇਹ ਸਾਡਾ ਪਹਿਲਾ ਹੀ ਉਪਰਾਲਾ ਹੈ ਆਪਰੇਸ਼ਨ ਕੈਂਪ।
ਤਾਂ ਸਾਡੇ ਸ਼ਹਿਰ ਨਿਵਾਸੀਆਂ ਨੂੰ ਕੀ ਕਹੋਗੇ? ਹਜੇ ਤੱਕ ਬਥੇਰੇ ਲੋਕੀ ਘਰਾਂ ਵਿੱਚ ਹੀ ਬੈਠੇ ਆ, ਹਜੇ ਕੈਂਪ 'ਚ ਨਹੀਂ ਪਹੁੰਚੇ, ਤਾਂ ਉਹਨਾਂ ਦਾ ਇੱਕ ਮੈਸੇਜ।
ਦੇਖੋ, ਜਿਹੜਾ ਇੱਥੇ ਆ ਗਿਆ ਉਹਦੀ ਤਾਂ ਹੋਏਗਾ ਹੀ, ਆਪਰੇਸ਼ਨ ਦੀ ਲੋੜ ਹੈ ਤਾਂ ਆਪਰੇਸ਼ਨ ਹੋਏਗਾ, ਕੋਈ ਦਵਾਈ ਦੀ ਲੋੜ ਹੈ ਦਵਾਈ ਦਿੱਤੀ ਜਾਏਗੀ, ਨਹੀਂ ਤਾਂ ਫਿਰ ਅੱਗੇ ਵੀ ਆਪਰੇਸ਼ਨ ਕੈਂਪ ਲੱਗਦੇ ਰਹਿਣਗੇ। ਸਾਡੀ ਤਰਫੋਂ ਸਾਡੀ ਕੋਸ਼ਿਸ਼ ਹੋਏਗੀ ਕਿ ਹਰ ਸਾਲ ਹੀ ਇਸ ਤਰ੍ਹਾਂ ਦਾ ਇੱਕ ਆਈ ਆਪਰੇਸ਼ਨ ਕੈਂਪ ਲਾਇਆ ਜਾਵੇ ਤਾਂ ਕਿ ਜ਼ਰੂਰਤਮੰਦ ਲੋਕਾਂ ਦੀ ਸਹਾਇਤਾ ਹੋ ਸਕੇ।
ਜਿਹੜੇ ਤੁਸੀਂ ਅੱਖਾਂ ਦੇ ਆਪਰੇਸ਼ਨ ਕਹਿੰਦੇ ਆ, ਅੱਜ ਹੀ ਹੋਣਗੇ ਕਿ ਹਜੇ ਸਿਲੈਕਸ਼ਨ ਹੋਊਗੀ?
ਹਾਂ, ਜੇ ਥੋੜ੍ਹੇ ਹੋਏ ਤਾਂ ਅੱਜ ਹੀ ਹੋਣਗੇ, ਜ਼ਿਆਦਾ ਹੋਏਗਾ ਤਾਂ ਫਿਰ ਟਾਈਮ ਉਹਨਾਂ ਨੂੰ ਅੱਗੇ ਡੇਟ ਦਿੱਤੀ ਜਾਏਗੀ।
ਬਾਹਰੋਂ ਆਉਣ ਵਾਲੇ ਮਰੀਜ਼ਾਂ ਲਈ ਤੁਸੀਂ ਕੀ ਪ੍ਰਬੰਧ ਉਹਨਾਂ ਦਾ?
ਹਾਂਜੀ।
ਬਾਹਰੋਂ ਜਿਹੜੇ ਮਰੀਜ਼ ਆ ਰਹੇ ਆ ਉਹਨਾਂ ਦਾ?
ਬਾਹਰੋਂ ਮਰੀਜ਼ ਆ ਰਹੇ, ਉਹਨਾਂ ਵਾਸਤੇ ਵੀ ਸਾਰਾ ਚਾਹ ਪਾਣੀ ਦੀ ਵਿਵਸਥਾ ਹੈ ਜੀ, ਤੇ ਜੇ ਖਾਣੇ ਦੀ ਲੋੜ ਹੋਏਗੀ ਤਾਂ ਖਾਣਾ ਵੀ ਉਹਨਾਂ ਨੂੰ ਖਵਾਵਾਂਗੇ। ਹਾਂਜੀ।
ਠੀਕ ਹੈ ਜੀ, thank you. Doctor ਅੱਖਾਂ ਦਾ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਨੇ।
ਇਹੀ ਕਰਾਉਣਾ। ਕੋਈ ਨਹੀਂ ਜੀ। ਹਾਂ, ਖੱਬੀ
ਜਿਨ੍ਹਾਂ ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਹੋਣੇ ਨੇ, ਉਹਨਾਂ ਦਾ ਟੈਸਟ ਕੀਤੇ ਜਾਂਦੇ ਨੇ।
ਅੱਜ ਦਾ ਇਹ ਜਿਹੜਾ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਲੱਗਿਆ ਹੋਇਆ ਹੈ, ਸਾਡੀ ਟੀਮ ਲਾਇਨਸ ਚੈਰੀਟੇਬਲ ਲੈਬ ਵੱਲੋਂ ਇੱਥੇ ਬਲੱਡ ਟੈਸਟ ਕਰਨ ਲਈ ਪਹੁੰਚੀ ਹੋਈ ਹੈ ਅਤੇ ਬਹੁਤ ਸੱਜਣ ਪੁਰਸ਼ ਅਤੇ ਬਜ਼ੁਰਗ ਮਾਤਾਵਾਂ ਭੈਣਾਂ ਆਪਰੇਸ਼ਨ ਵਿੱਚ ਪਹੁੰਚੇ ਹੋਏ ਨੇ, ਜਿਹੜੇ ਕਿ ਆਪਣੀ ਅੱਖਾਂ ਦਾ ਸਾਰੇ ਚੈੱਕਅਪ ਕਰਵਾ ਕੇ ਡਾਕਟਰ ਸੁਤੰਤਰ ਗੁਪਤਾ ਜੀ ਤੋਂ, ਅਤੇ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਹੈ ਉਹ ਸਾਡੇ ਕੋਲੇ ਬਲੱਡ ਟੈਸਟ ਉਹਨਾਂ ਦੇ ਕੀਤੇ ਜਾ ਰਹੇ ਨੇ। ਅਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਅਸੀਂ ਇਸ ਦੇ ਵਿੱਚ ਲਾਇਨਸ ਕਲੱਬ ਚੈਰੀਟੇਬਲ ਲੈਬ ਵੱਲੋਂ ਆਪਦਾ ਸਹਿਯੋਗ ਦੇ ਰਹੇ ਹਾਂ। ਧੰਨਵਾਦ।
ਸਰ, ਅੱਜ ਦੇ ਕੈਂਪ ਬਾਰੇ
ਰਾਮਚੰਦਰ ਰਾਮ ਟਰਸਟ ਟਰਸਟ ਸ਼੍ਰੀ ਰਾਮਚੰਦਰ ਜੀ ਵੱਲੋਂ ਅੱਜ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਲਾਇਆ ਗਿਆ। ਜਿੰਨੇ ਵੀ ਮਰੀਜ਼ਾਂ ਦਾ ਚੈੱਕਅਪ ਹੋਊਗਾ, ਜਿਨ੍ਹਾਂ ਦਾ ਵੀ ਚਿੱਟੇ ਮੋਤੀਏ ਦਾ ਆਪਰੇਸ਼ਨ ਹੋਣਾ ਹੋਵੇਗਾ, ਉਹਨਾਂ ਦਾ ਸਭ ਦਾ ਅੱਜ ਫ੍ਰੀ ਆਪਰੇਸ਼ਨ ਕੀਤਾ ਗਿਆ।
ਤਾਂ ਡਾਕਟਰ ਸਾਹਿਬ, ਸਾਡੇ ਦਰਸ਼ਕਾਂ ਨੂੰ ਅੱਖਾਂ ਬਾਰੇ ਕੀ ਕਹੋਗੇ, ਕਿਉਂਕਿ ਅੱਖਾਂ ਦੀ ਪ੍ਰੋਬਲਮ ਸਭ ਨੂੰ ਹੈ?
ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਵੀ ਜਿਹੜਾ ਚਿੱਟੇ ਮੋਤੀਏ ਦੀ ਬਿਮਾਰੀ ਆ ਬਜ਼ੁਰਗਾਂ 'ਚ ਜ਼ਿਆਦਾ ਹੁੰਦੀ ਹੈ ਅਤੇ ਲੋਕਾਂ ਨੂੰ ਜ਼ਰੂਰਤ ਵੀ ਇਹਨਾਂ ਦੀ ਬਿਮਾਰੀਆਂ ਦਾ, ਚਿੱਟਾ ਮੋਤੀਆ ਦਾ ਜਿੰਨਾ ਵੀ ਆਪਰੇਸ਼ਨ ਕਰਾ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ, ਬਹੁਤ ਵਧੀਆ ਉਪਰਾਲਾ ਕਰ ਰਹੇ ਆ ਮੰਦਰ ਟਰਸਟ ਵੱਲੋਂ।
ਕਿਸ ਡਾਕਟਰ ਸਾਹਿਬ, ਪੜ੍ਹਨ ਵਾਲੇ ਬੱਚੇ, ਕਾਲਜਾਂ ਦੇ ਬੱਚੇ ਮੋਬਾਈਲਾਂ ਦੀ ਜ਼ਿਆਦਾ ਵਰਤੋਂ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਵੋਗੇ?
ਜਿਹੜੀ ਮੋਬਾਇਲ ਦੀ ਵਰਤੋਂ ਘੱਟੋ ਘੱਟ ਕਰਨੀ ਚਾਹੀਦੀ ਹੈ, ਸਕਰੀਨ ਟਾਈਮ ਘੱਟੋ ਘੱਟ ਹਾਰਮਫੁੱਲ ਹੈ। ਬਾਕੀ ਬੱਚਿਆਂ ਦੀ ਨਿਗਾਹ ਜ਼ਰੂਰ ਚੈੱਕ ਕਰਾਉਂਦੇ ਰਹਿਣਾ ਚਾਹੀਦਾ ਹੈ। ਜੇ ਉਹਨਾਂ ਦੀ ਨਿਗਾਹ ਘੱਟ ਹੈ ਤਾਂ ਐਨਕ ਜ਼ਰੂਰ ਲਾਉਣੀ ਚਾਹੀਦੀ। ਜੇ ਐਨਕ ਤੋਂ ਬਿਨਾਂ ਉਹ ਮੋਬਾਇਲ ਵਗੈਰਾ ਚਲਾਉਂਦੇ ਆ ਤਾਂ ਉਹ ਬਹੁਤ ਹਾਰਮਫੁੱਲ ਹੈ, ਨੰਬਰ ਬਹੁਤ ਤੇਜ਼ੀ ਨਾਲ ਵੱਧਦਾ। ਇਸ ਕਰਕੇ ਤਿੰਨ ਤਿੰਨ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ, ਜਿੰਨੀ ਦੇਰ ਬੱਚਾ ਅਠਾਰਾਂ ਸਾਲ ਦਾ ਨਹੀਂ ਹੁੰਦਾ, ਹਰੇਕ ਛੇ ਮਹੀਨਿਆਂ ਬਾਅਦ ਉਹਦੀ ਨਿਗਾਹ ਜ਼ਰੂਰ ਚੈੱਕ ਕਰਾਉਣੀ ਚਾਹੀਦੀ ਹੈ। ਜੇ ਜ਼ਰੂਰਤ ਹੈ ਤਾਂ ਐਨਕ ਵੀ ਲਵਾਉਣੀ ਚਾਹੀਦੀ ਹੈ।
Thank you sir. ਅੱਜ ਦੇ ਕੈਂਪ ਬਾਰੇ ਕੀ ਕਹੋਗੇ?
ਇਹ ਟਰਸਟ ਮੰਦਰ ਸ਼੍ਰੀ ਰਾਮ ਚੰਦਰ ਜੀ ਦੀਆਂ ਅੱਜ ਦਾ ਜਿਹੜਾ ਹੈਗਾ ਆਈ ਟੈਸਟ ਅਤੇ ਆਪਰੇਸ਼ਨ ਦਾ ਕੈਂਪ ਲਾਇਆ। ਬਹੁਤ ਸਾਰੇ ਐਸੇ ਮਰੀਜ਼ ਨੇ ਜਿਹੜੇ ਖਰਚਾ ਨਹੀਂ ਕਰ ਸਕਦੇ, ਅੱਖਾਂ ਨੂੰ ਉਸ ਤਰ੍ਹਾਂ ਲਈ ਫਿਰਦੇ ਰਹਿੰਦੇ ਨੇ। ਉਹਨਾਂ ਵਾਸਤੇ ਅੱਜ ਜਿਹੜਾ ਹੈਗਾ, ਜਿਹੜੇ ਚੈੱਕਅਪ ਹੋ ਗਏ, ਜਿਨ੍ਹਾਂ ਦੇ ਕੈਂਪ ਉਸ ਦੀ ਲੋੜ ਹੈ ਆਪਰੇਸ਼ਨ ਦੀ, ਅੱਜ ਹੀ ਉਹਨਾਂ ਦੇ ਆਪਰੇਸ਼ਨ ਕੀਤੇ ਜਾਣਗੇ। ਇਸ ਨਾਲ ਸਮਾਜ ਦੇ ਲਈ ਪ੍ਰਤੀ ਸੇਵਾ ਦਾ ਜਿਹੜਾ ਭਾਵ ਹੈ, ਉਹ ਟਰਸਟ ਮੰਦਰ ਸ਼੍ਰੀ ਰਾਮਚੰਦਰ ਜੀ ਅਧਿਕਾਰੀ ਉਸ ਨੂੰ ਪੂਰਾ ਕਰ ਰਹੇ। ਬਹੁਤ ਹੀ ਅੱਛਾ ਕਦਮ।
मच्छर सा होता जी, आंख के आगे आता है।